ਜਦੋਂ ਤੁਸੀਂ ਰਵਨੀਤ ਬਿੱਟੂ ਦੀ ਗੱਲ ਕੀਤੀ ਹੈ, ਬਿੱਟੂ ਸਾਹਿਬ ਵੱਲੋਂ ਕਿਹਾ ਗਿਆ ਕਿ ਜੇਕਰ ਕਿਸਾਨ ਕਿਰਪਾਨਾਂ ਲੈ ਕੇ, ਬੰਬ ਲੈ ਕੇ ਆਉਣਗੇ, ਉਹਨਾਂ ਨੇ ਕਿਹੜੇ ਬੰਬ ਦੇਖ ਲਏ ਕਿਸਾਨਾਂ ਕੋਲੇ ਵੀ ਅਸੀਂ ਕੋਈ ਵੀ ਹੋਵੇ ਅਸੀਂ ਉੱਥੇ ਨਹੀਂ ਪਹੁੰਚਣ ਦੇਵਾਂਗੇ ਦਿੱਲੀ ਜੀ।
ਲੱਗਦਾ ਬਿੱਟੂ ਜੀ ਨੂੰ ਅੱਜ ਲਿਆਉਣਾ ਚਾਹੀਦਾ ਵੀ ਪਤਾ ਵੇਖ ਲੈਣ ਵੀ ਕਿਹੜੇ ਬੰਬ ਬੰਦੂਕਾਂ ਸਾਡੇ ਕੋਲੇ।
ਪੰਧੇਰ ਸਾਹਿਬ, ਦੋ ਸੌ ਦਿਨ ਪੂਰੇ ਹੋ ਗਏ ਨੇ ਮੋਰਚੇ ਨੂੰ ਜੀ, ਕਿਵੇਂ ਦੇਖਦੇ ਹੋ ਜੀ?
ਇਹਨਾਂ ਦੋ ਸੌ ਦਿਨਾਂ ਵਿੱਚ ਸਾਡੇ ਤੇ ਜ਼ਹਿਰੀਲੀਆਂ ਗੈਸਾਂ, ਰਬੜ ਦੀਆਂ, ਬੁਲਟ ਦੀਆਂ, ਸਾਡਾ ਚਾਰ ਸੌ ਤੇਤੀ ਕਿਸਾਨ ਜ਼ਖਮੀ ਹੋਇਆ, ਇੱਕ ਸ਼ਹੀਦ ਹੋਇਆ। ਕਿਸਾਨਾਂ ਦਾ ਠਾਠਾ ਮਾਰਦਾ ਲੱਖਾਂ ਦਾ ਇਕੱਠ ਇਹ ਸੰਕੇਤ ਦੇ ਰਿਹਾ ਵੀ ਅੰਦੋਲਨ ਅੱਗੇ ਨਾਲੋਂ ਤੇਜ਼ ਹੋ ਰਿਹਾ ਔਰ ਉਦੋਂ ਤੱਕ ਅੰਦੋਲਨ ਲੜਿਆ ਜਾਊਗਾ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ।
ਜਿਹੜੇ ਕਿਸਾਨ ਕਹਿੰਦੇ ਨੇ ਦਿੱਲੀ ਜਾਣ ਦੇ ਹੋਰ ਕਈ ਰਸਤੇ ਨੇ, ਪਰ ਇਹ Shambhu Border ਕਿਉਂ ਉਠਾਉਂਦੇ? ਆਪਣੇ ਕਿਸਾਨ ਹੀ ਸਵਾਲ ਖੜੇ ਕਰਦੇ ਨੇ।
ਇਹ ਇਹ ਗੱਲਾਂ ਸਰਕਾਰ ਵੱਲੋਂ ਕਰਾਈਆਂ ਜਾਂਦੀਆਂ। ਸਰਕਾਰ ਨੇ ਜਾਣ ਦੇਣਾ ਹੋਵੇ ਕੋਈ ਰੌਲਾ ਨਹੀਂ, ਜਿਹੜਾ ਮਰਜ਼ੀ ਰਸਤਾ ਚੁਣ ਲੇ। ਦਿੱਲੀ ਰਾਜਧਾਨੀ ਆ, ਲੱਖਾਂ ਲੋਕ ਜਾ ਰਹੇ, ਅਸੀਂ ਵੀ ਚੱਲ ਜਾਂਗੇ। ਤੋ ਉਹਨਾਂ ਦਾ ਬਦਨੀਤੀ ਆ, ਉਹ ਜਾਣ ਹੀ ਨਹੀਂ ਦੇਣਾ ਚਾਹੁੰਦੇ।
ਉਹ ਕਹਿੰਦੇ ਕਿਸਾਨ ਟਰੈਕਟਰ ਲੈ ਕੇ ਨਾ ਜਾਣ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਕਿਸਾਨ ਟਰੈਕਟਰ ਤੋਂ ਬਗੈਰ ਚਲਾ ਜਾਵੇ। ਤੁਸੀਂ ਵੀ ਗੱਲ ਕੀਤੀ ਸੀਗੀ, ਤੇ ਲੱਗਦਾ ਵੀ ਟਰੈਕਟਰ ਤੋਂ ਇਲਾਵਾ ਕਿਸਾਨਾਂ ਕੋਲ ਹੋਰ ਕੋਈ ਹੱਲ ਹੈ ਦਿੱਲੀ ਜਾਣ ਦਾ ਜੀ?
ਸਾਡਾ ਅਣਖ ਦਾ ਸਵਾਲ ਨਹੀਂ ਹੈ, ਟਰੈਕਟਰ ਨਹੀਂ ਖੜਦੇ, ਮੋਰਚਾ ਖਤਮ। ਤੋਂ ਟਰੈਕਟਰਾਂ ਟਰਾਲੀਆਂ ਤੋਂ ਬਗੈਰ ਮੋਰਚਾ, ਟਰਾਲੀ ਘਰ ਆ ਤੁਹਾਡਾ, ਸਰਦੀ ਆ, ਗਰਮੀ ਆ, ਬਰਸਾਤ ਆ, ਉੱਥੇ ਕਿਹੜਾ ਵੀ ਜਾਂਦੇ ਅਗਲੇ ਨੇ ਮੰਨ ਜਾਣਾ।
ਸੋ Shambhu Border ਦੇ ਉੱਤੇ ਖੜੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਨੇ ਤੇ ਸਾਡੇ ਨਾਲ ਕਿਸਾਨ ਲੀਡਰ ਨੇ Sarwan Singh Pandher, ਉਹਨਾਂ ਨਾਲ ਗੱਲਬਾਤ ਕਰਾਂਗੇ। ਪੰਧੇਰ ਸਾਹਿਬ, ਦੋ ਸੌ ਦਿਨ ਪੂਰੇ ਹੋ ਗਏ ਨੇ ਮੋਰਚੇ ਨੂੰ ਜੀ, ਕਿਵੇਂ ਦੇਖਦੇ ਹੋ ਜੀ?
ਦੇਖੋ, ਇਹ ਮੋਰਚੇ ਦੇ ਦੋ ਸੌ ਦਿਨ ਪੂਰੇ ਹੋਏ ਆ, ਇਹ ਬਹੁਤ ਵੱਡੀ ਪ੍ਰਾਪਤੀ ਆ। ਇਹਨਾਂ ਦੋ ਸੌ ਦਿਨਾਂ ਵਿੱਚ ਸਾਡੇ ਤੇ ਜ਼ਹਿਰੀਲੀਆਂ ਗੈਸਾਂ, ਰਬੜ ਦੀਆਂ, ਬੁਲਟ ਦੀਆਂ, ਸਾਡਾ ਚਾਰ ਸੌ ਤੇਤੀ ਕਿਸਾਨ ਜ਼ਖਮੀ ਹੋਇਆ, ਇੱਕ ਸ਼ਹੀਦ ਹੋਇਆ, ਸਾਨੂੰ ਰਾਹ ਰੋਕ ਕੇ ਇੱਥੇ ਬੈਠਣ ਲਈ ਮਜਬੂਰ ਕੀਤਾ ਗਿਆ। ਫਿਰ ਭਾਜਪਾ, ਆਰ ਐਸ ਐਸ ਔਰ ਉਹਨਾਂ ਦਾ ਐਡਾ ਤਕੜਾ ਮੀਡੀਆ ਲਗਾਤਾਰ ਸਾਡਾ ਅਕਸ ਖਰਾਬ ਕਰਨ ਲਈ ਖਾਲਿਸਤਾਨ ਦਾ ਅਟੈਕ ਲਾ ਕੇ ਵੱਡੇ ਪੱਧਰ ਤੇ ਸਾਨੂੰ ਬਦਨਾਮ ਕਰਨ ਦਾ ਯਤਨ ਕੀਤਾ। ਰਵਨੀਤ ਬਿੱਟੂ ਹੁਣ ਵੀ ਕਹਿੰਦਾ ਵੀ ਇਹਨਾਂ ਨੂੰ ਬਾਹਰੋਂ ਫੰਡਿੰਗ ਆਉਂਦੀ ਆ। ਇਹ ਤਾਂ ਕੁਝ ਕਿਸਾਨ ਲੀਡਰ ਨੇ ਜਿਹੜੇ ਅੜੀ ਕਰਕੇ ਬੈਠੇ ਆ। ਇਸ ਕੁਛ ਦੇ ਬਾਵਜੂਦ ਚਾਹੇ ਗਰਮੀ ਹੋਵੇ, ਸਰਦੀ ਹੋਵੇ, ਚਾਹੇ ਇੱਥੇ ਬਰਸਾਤਾਂ ਹੋਣ, ਇਹਨਾਂ ਸਾਰਾ ਕੁਝ ਸਹਿ ਕੇ ਵੀ ਪੀਸਫੁਲੀ ਪੁਰਅਮਨ ਢੰਗ ਨਾਲ ਇਹ ਮੋਰਚਾ ਦੋ ਸੌ ਦਿਨ ਪੂਰੇ ਕਰ ਰਿਹਾ। ਤੇ ਅੱਜ ਕਿਸਾਨਾਂ ਦਾ ਠਾਠਾ ਮਾਰਦਾ ਲੱਖਾਂ ਦਾ ਇਕੱਠ ਇਹ ਸੰਕੇਤ ਦੇ ਰਿਹਾ ਵੀ ਅੰਦੋਲਨ ਅੱਗੇ ਨਾਲੋਂ ਤੇਜ਼ ਹੋ ਰਿਹਾ, ਅੰਦੋਲਨ ਅੱਗੇ ਵੱਧ ਰਿਹਾ ਔਰ ਉਦੋਂ ਤੱਕ ਅੰਦੋਲਨ ਲੜਿਆ ਜਾਊਗਾ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ।
ਸੋ ਪੰਧੇਰ ਸਾਹਿਬ, ਜਦੋਂ ਤੁਸੀਂ ਰਵਨੀਤ ਬਿੱਟੂ ਦੀ ਗੱਲ ਕੀਤੀ ਹੈ, ਬਿੱਟੂ ਸਾਹਿਬ ਵੱਲੋਂ ਕਿਹਾ ਗਿਆ ਕਿ ਜੇਕਰ ਕਿਸਾਨ ਕਿਰਪਾਨਾਂ ਲੈ ਕੇ, ਬੰਬ ਲੈ ਕੇ ਆਉਣਗੇ, ਉਹਨਾਂ ਨੇ ਕਿਹੜੇ ਬੰਬ ਦੇਖ ਲਏ ਕਿਸਾਨਾਂ ਕੋਲੇ ਵੀ ਅਸੀਂ ਕੋਈ ਵੀ ਹੋਵੇ ਅਸੀਂ ਉੱਥੇ ਨਹੀਂ ਪਹੁੰਚਣ ਦੇਵਾਂਗੇ ਦਿੱਲੀ ਜੀ।
ਮੈਨੂੰ ਤਾਂ ਲੱਗਦਾ ਬਿੱਟੂ ਜੀ ਨੂੰ ਅੱਜ ਲਿਆਉਣਾ ਚਾਹੀਦਾ ਵੀ ਪਤਾ ਵੇਖ ਲੈਣ ਵੀ ਕਿਹੜੇ ਬੰਬ ਬੰਦੂਕਾਂ ਸਾਡੇ ਕੋਲੇ। ਇੱਥੇ ਲੱਖਾਂ ਲੋਕ ਬੈਠੇ ਆ, ਛੇ ਮਹੀਨੇ ਹੋ ਚੱਲੇ ਆ, ਇੱਧਰ ਕੋਈ ਲਾਅ ਐਂਡ ਆਰਡਰ ਦਾ ਮਸਲਾ ਨਹੀਂ। ਇੱਥੋਂ ਸੌ ਮੀਟਰ ਅੱਗੇ ਜਾਓ ਤੇ ਹਰਿਆਣੇ ਵਿੱਚ ਲਾਅ ਐਂਡ ਆਰਡਰ ਦਾ ਮਸਲਾ। ਸਰਕਾਰ ਦੀ ਨੀਤੀ ਨੀਅਤ ਗਲਤ ਆ।
ਸੋ ਪੰਧੇਰ ਸਾਹਿਬ, ਹਰਿਆਣੇ ਦੇ ਵਿੱਚ ਵੀ ਚੋਣਾਂ ਹੋਣ ਜਾ ਰਹੀਆਂ ਨੇ, ਕਿਸਾਨ ਵੀ ਚੋਣ ਲੜਨਗੇ, ਉਹ ਚੋਣਾਂ ਨੂੰ ਕਿਵੇਂ ਵੇਖਦੇ ਹੋ ਜੀ? ਲੱਗਦਾ ਵੀ ਕੁਝ ਬਣੂਗਾ ਜੀ?
ਹਾਂ ਦੇਖੋ, ਕਿਸਾਨਾਂ ਵੱਲੋਂ ਕੋਈ ਮੋਰਚੇ ਵੱਲੋਂ ਚੋਣਾਂ ਲੜਨ ਦਾ ਨਹੀਂ ਹੈਗਾ, ਕੋਈ ਇੰਡੀਪੈਂਡੈਂਟ ਕੋਈ ਆਪਣੀ ਮਰਜ਼ੀ ਕਰ ਸਕਦਾ। ਇਹ ਮੋਰਚਾ ਇਲੈਕਸ਼ਨਾਂ ਵਿੱਚ ਕੋਈ ਭਾਗੀਦਾਰੀ ਨਹੀਂ ਲਊਗਾ। ਹਰਿਆਣੇ ਦੇ ਲੋਕਾਂ ਨੇ ਕਿਹਨੂੰ ਵੋਟ ਪਾਉਣੀ ਨਹੀਂ ਉਹਨਾਂ ਦੀ ਮਰਜ਼ੀ ਆ, ਪਰ ਅਸੀਂ ਹਰਿਆਣੇ ਦੇ ਲੋਕਾਂ ਨੂੰ ਬਸ ਕਹਿੰਦੇ ਯਾਦ ਰੱਖਿਓ ਵੀ ਸੱਤਰ ਹਜ਼ਾਰ ਅਰਧ ਸੈਨਿਕ ਫੋਰਸ ਤੁਹਾਡੇ ਲਾਏ ਸੀ, ਤੁਹਾਡੇ ਕਹਿੰਦੇ ਸੀ ਪਾਸਪੋਰਟ ਰੱਦ ਕਰ ਦਾਂਗੇ, ਤੁਹਾਨੂੰ ਕਹਿੰਦੇ ਸੀ ਵੀ ਤੁਹਾਡਾ ਜਿਹੜਾ ਜ਼ਮੀਨਾਂ ਦੀਆਂ ਇੰਤਕਾਲਾਂ ਉਹ 'ਚ ਰੈੱਡ ਐਂਟਰੀ ਕਰ ਦਾਂਗੇ, ਤੁਹਾਡੇ ਸਰਟੀਫਿਕੇਟ ਬੰਦ ਕਰਨਗੇ, ਤੁਹਾਨੂੰ ਘਰਾਂ ਤੋਂ ਨਹੀਂ ਨਿਕਲਣ ਦਿੱਤਾ। ਇਹ ਗੱਲਾਂ ਚੇਤੇ ਰੱਖਿਓ, ਸ਼ਹੀਦ ਸ਼ੁਭਕਰਨ ਨੂੰ ਚੇਤੇ ਰੱਖਿਓ, ਐਮਐਸਪੀ ਗਰੰਟੀ ਕਾਨੂੰਨ ਚੇਤੇ ਰੱਖਿਓ। ਸਾਨੂੰ ਨਹੀਂ ਲੱਗਦਾ ਵੀ ਗੋਲੀਆਂ ਮਾਰਨ ਵਾਲੀ ਸਰਕਾਰ ਨੂੰ, ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਨੂੰ ਕਿਸਾਨ ਸੱਤਾ ਵਿੱਚ ਆਉਣ ਦਊਗਾ।
ਸੋ ਪੰਧੇਰ ਸਾਹਿਬ, ਇੱਕ ਮੇਰਾ ਸਵਾਲ ਹੈ ਤੁਹਾਨੂੰ, ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ ਵੀ ਸੱਤਾ 'ਚ ਨਹੀਂ ਆਉਣ ਦੇਣਗੇ, ਪਰ ਜਿਹੜੇ ਕਿਸਾਨ ਕਹਿੰਦੇ ਨੇ ਦਿੱਲੀ ਜਾਣ ਦੇ ਹੋਰ ਕਈ ਰਸਤੇ ਨੇ, ਪਰ ਇਹ Shambhu Border ਕਿਉਂ ਉਠਾਉਂਦੇ? ਆਪਣੇ ਕਿਸਾਨ ਹੀ ਸਵਾਲ ਖੜੇ ਕਰਦੇ ਨੇ ਜੀ।
ਨਹੀਂ, ਐ ਨਹੀਂ ਹੈਗਾ ਕਿਸੇ ਰਸਤੇ ਤੇ ਵੀ ਸਰਕਾਰ, ਰਸਤਾ ਇਹ ਵੀ ਆ, ਰਸਤਾ ਖਨੌਰੀ ਵਾਲਾ ਵੀ, ਸਾਰੇ ਬੰਦ ਪਏ ਆ, ਠੀਕ ਆ। ਤੋ ਇਹ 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 ਗੱਲਾਂ ਸਰਕਾਰ ਵੱਲੋਂ ਕਰਾਈਆਂ ਜਾਂਦੀਆਂ। ਸਰਕਾਰ ਨੇ ਜਾਣ ਦੇਣਾ ਹੋਵੇ ਕੋਈ ਰੌਲਾ ਨਹੀਂ, ਜਿਹੜਾ ਮਰਜ਼ੀ ਰਸਤਾ ਚੁਣ ਲੇ। ਦਿੱਲੀ ਰਾਜਧਾਨੀ ਆ, ਲੱਖਾਂ ਲੋਕ ਜਾ ਰਹੇ, ਅਸੀਂ ਵੀ ਚੱਲ ਜਾਂਗੇ। ਤੋ ਉਹਨਾਂ ਦਾ ਬਦਨੀਤੀ ਆ, ਉਹ ਜਾਣ ਹੀ ਨਹੀਂ ਦੇਣਾ ਚਾਹੁੰਦੇ ਹੈਗੇ।
ਸੋ ਪੰਧੇਰ ਸਾਹਿਬ, ਗੱਲ ਤਾਂ ਟਰੈਕਟਰਾਂ ਦੀ ਕਰਦੇ ਨੇ, ਉਹਨਾਂ ਮੀਟਿੰਗਾਂ ਹੋਈਆਂ ਤੁਹਾਡੀ ਪਟਿਆਲੇ ਦੇ ਵਿੱਚ, ਉਹ ਕਹਿੰਦੇ ਕਿਸਾਨ ਟਰੈਕਟਰ ਲੈ ਕੇ ਨਾ ਜਾਣ। ਇਹ ਤਾਂ ਹੋ ਹੀ ਨਹੀਂ ਸਕਦਾ ਵੀ ਕਿਸਾਨ ਟਰੈਕਟਰ ਤੋਂ ਬਗੈਰ ਚਲਾ ਜਾਵੇ। ਤੁਸੀਂ ਵੀ ਗੱਲ ਕੀਤੀ ਸੀਗੀ, ਤੇ ਲੱਗਦਾ ਵੀ ਟਰੈਕਟਰ ਤੋਂ ਇਲਾਵਾ ਕਿਸਾਨਾਂ ਕੋਲ ਹੋਰ ਕੋਈ ਹੱਲ ਹੈ ਦਿੱਲੀ ਜਾਣ ਦਾ ਜੀ?
ਨਹੀਂ ਦੇਖੋ, ਸਾਡਾ ਅਣਖ ਦਾ ਸਵਾਲ ਨਹੀਂ ਹੈ। ਟਰੈਕਟਰ ਨਹੀਂ ਖੜਦੇ, ਮੋਰਚਾ ਖਤਮ। ਤੋਂ ਟਰੈਕਟਰਾਂ ਟਰਾਲੀਆਂ ਤੋਂ ਬਗੈਰ ਮੋਰਚਾ, ਟਰਾਲੀ ਘਰ ਆ ਤੁਹਾਡਾ, ਸਰਦੀ ਆ, ਗਰਮੀ ਆ, ਬਰਸਾਤ ਆ, ਉੱਥੇ ਕਿਹੜਾ ਵੀ ਜਾਂਦੇ ਅਗਲੇ ਨੇ ਮੰਨ ਜਾਣਾ ਵੀ ਇੱਕ ਦਿਨ ਦੀ ਰੈਲੀ ਕਰਕੇ ਆ ਜਾਂਗੇ। ਤੋ ਇਸ ਕਰਕੇ ਉਹਨਾਂ ਦਾ ਮਤਲਬ ਇਹ ਆ ਵੀ ਉਹ ਸ਼ਰਤ ਹੀ ਇਹੋ ਜਿਹੀ ਰੱਖਦੇ ਆ ਵੀ ਉਹਨਾਂ ਨੇ ਅਸਲ ਵਿੱਚ ਰਾਹ ਖੋਲਣਾ ਹੀ ਨਹੀਂਗਾ, ਇਸ ਕਿਸਮ ਦੀ।
ਸੋ ਮੇਰਾ ਆਖਰੀ ਸਵਾਲ ਹੈ, ਜਦੋਂ ਤੋਂ ਤੁਸੀਂ ਲੋਕ ਸਭਾ ਦੇ ਵਿੱਚ ਵਿਰੋਧੀ ਪਾਰਟੀਆਂ ਨੂੰ ਆਪਣਾ ਮੰਗ ਪੱਤਰ ਦਿੱਤਾ ਵੀ ਲੋਕ ਸਭਾ 'ਚ ਆਵਾਜ਼ ਚੁੱਕੀ ਜਾਵੇ, ਲਗਾਤਾਰ ਸਵਾਲ ਖੜੇ ਕਰ ਰਹੇ ਨੇ ਵੀ ਕਿਸਾਨ ਇੱਕ ਪਾਸੇ ਤਾਂ ਕਹਿੰਦੇ ਅਸੀਂ ਕਿਸੇ ਸਮਰਥਨ ਨਹੀਂ ਕਰਦੇ, ਪਰ ਅੱਜ ਉਹ ਰਾਹੁਲ ਗਾਂਧੀ ਦੇ ਨਾਲ ਜਾ ਕੇ ਰਲ ਗਏ ਨੇ ਜੀ।
ਐ ਨਹੀਂ ਹੈਗਾ, ਕਾਂਗਰਸ ਖਿਲਾਫ ਵੀ ਅੰਦੋਲਨ ਕਰਦੇ ਰਹੇ ਆ, ਭਾਜਪਾ ਖਿਲਾਫ ਵੀ ਕਰਦੇ ਰਹੇ ਆ। ਵਿਰੋਧੀ ਧਿਰ ਦੇ ਪਾਰਲੀਮੈਂਟ ਵਿੱਚ ਮੁੱਖ ਨੇਤਾ ਨੂੰ ਆਪਣਾ ਮੰਗ ਪੱਤਰ ਦੇ ਕੇ ਪਾਰਲੀਮੈਂਟ ਵਿੱਚ ਆਵਾਜ਼ ਚੁੱਕਣ ਲਈ ਗੱਲ ਕਹਿਣਾ ਕਿਸੇ ਪਾਰਟੀ ਦਾ ਸਮਰਥਨ ਨਹੀਂ ਹੁੰਦਾ ਹੈਗਾ। ਜੇ ਉਹ ਵੀ ਨਹੀਂ ਚੁੱਕਣਗੇ, ਉਹ ਵੀ ਨਹੀਂ ਗੱਲ ਕਰਾਂਗੇ, ਤੇ ਉਹਨਾਂ ਖਿਲਾਫ ਵੀ ਅੰਦੋਲਨ ਕਰਾਂਗੇ, ਠੀਕ ਹੈ, ਜਦੋਂ ਉਹਨਾਂ ਦੀ ਸੱਤਾ ਹੋਊਗੀ। ਇਹੋ ਜਿਹੀ ਕੋਈ ਗੱਲ ਨਹੀਂ, ਇਹ ਭਾਜਪਾ ਅਸਲ ਕਿਸਾਨਾਂ ਮੁੱਦਾ ਮਜ਼ਦੂਰਾਂ ਦੇ ਮੁੱਦਿਆਂ ਨੂੰ ਡੀਰੇਲ ਕਰਨ ਨੂੰ ਕਰਦੀ ਹੈ।
ਸੋ ਇਸ ਸਾਡੇ ਨਾਲ ਕਿਸਾਨ ਆਗੂ Sarwan Singh Pandher, ਜਿਨ੍ਹਾਂ ਨੇ ਭਾਜਪਾ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ। ਉਹਨਾਂ ਨੇ ਕਿਹਾ ਕਿ ਜੇਕਰ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਵਾਂਗੇ ਤਾਂ ਅਸੀਂ ਕਿੱਦਾਂ ਅੱਗੇ ਸੰਘਰਸ਼ ਨੂੰ ਲੈ ਕੇ ਜਾ ਸਕਦੇ ਹਾਂ, ਮੋਰਚਾ ਨਹੀਂ ਸਫਲ ਹੋ ਸਕਦਾ। ਕਹਿੰਦੇ ਟਰਾਲੀਆਂ ਜ਼ਰੂਰੀ ਨੇ ਕਿਉਂਕਿ ਸਾਡੇ ਘਰ ਨੇ, ਉਹਨਾਂ ਦੇ ਸਮਾਨ ਪਿਆ ਸਾਡਾ। ਨਾਲ ਹੀ ਰਵਨੀਤ ਬਿੱਟੂ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਨੇ ਵੀ ਰਵਨੀਤ ਬਿੱਟੂ ਅੱਜ ਮੋਰਚੇ ਜਾ ਕੇ ਦੇਖ ਲੈਂਦੇ ਵੀ ਕਿਸਾਨਾਂ ਕੋਲ ਕਿਹੜੇ ਹਥਿਆਰ ਨੇ, ਕਿਹੜੇ ਬੰਬ ਨੇ। ਹੁਣ ਵੇਖਾਂਗੇ ਅੱਜ ਕਿਸਾਨ ਕੀ ਰਣਨੀਤੀ ਬਣਾਉਂਦੇ ਨੇ, ਕੀ ਅਗਲਾ ਮੈਮੋਰੰਡਮ ਤਿਆਰ ਕਰਦੇ ਨੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।